ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਘਰ ਦੇ ਪਸ਼ੂ ਜਿਹੜੇ ਵੀਰ ਜੀ ਹੁਣਾਂ ਦੇ, ਦੁੱਧ ਦਾ ਕੰਮ ਆ ਤੇ ਵਿੱਚੋਂ ਕੁਛ ਗਾਵਾਂ ਵਿਕਾਊ ਆ, ਜਿਸ ਤਰ੍ਹਾਂ ਇੱਧਰ ਗਾਵਾਂ ਬੱਝੀਆਂ ਵਾ, ਉਧਰਲੇ ਪਾਸੇ ਆ ਵੱਛੀਆਂ ਤਿਆਰ ਹੁੰਦੀਆਂ ਸਾਰੀਆਂ ਹੀ, ਉਹ ਸਾਰੀਆਂ ਵੱਛੀਆਂ ਆ ਇੱਧਰ। ਇਹ ਆ ਵੀ ਹੁਣ ਵਿੱਚੋਂ ਕੁਛ ਪਸ਼ੂ ਜਿਹੜੇ ਆ ਵੇਚਣੇ ਆ ਤੇ ਬਾਕੀ ਸੂਈਆਂ ਸਵਾਈਆਂ ਵਾ, ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ, ਨਾਂ ਵੀਰ ਜੀ ਮਲਕੀਤ ਜੀ।
ਹਾਂਜੀ, ਤੇ ਪਿੰਡ ਮੋਹਨ ਭੰਡਾਰੇ
ਹਾਂਜੀ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਲਾਗੇ ਫਤਿਹਗੜ੍ਹ ਚੂੜੀਆਂ ਹਨਾ।
ਹਾਂਜੀ, ਫਤਿਹਗੜ੍ਹ ਚੂੜੀਆਂ ਤੋਂ 5 ਕਿਲੋਮੀਟਰ ਦੂਰ ਜੀ।
ਤੇ ਫੋਨ ਨੰਬਰ ਬੋਲ ਦਿਆ ਕਰੀ ਆਪਣਾ।
ਹਾਂਜੀ, ਫੋਨ ਵੀਰ ਜੀ 98766 58446।
ਤੇ ਦੁੱਧ ਦਾ ਕੰਮ ਫਿਰ ਆਪਣਾ, ਤੇ ਵਿੱਚੋਂ ਅੱਜ ਦੋ ਗਾਵਾਂ ਵੇਚਣੀਆਂ ਜੀ।
ਹਾਂਜੀ, ਦੁੱਧ ਦਾ ਵੀਰ ਜੀ ਕੰਮ। ਹਾਂਜੀ, ਦੋ ਵੀਰ ਜੀ ਕਰਨੀਆਂ ਜੀ ਸੇਲ।
ਠੀਕ ਹੈ ਜੀ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ।
ਹਾਂਜੀ,
ਇਹ ਘਰ ਦੀਆਂ ਹੀ ਪਾਲੀਆਂ ਸਾਰੀਆਂ ਵੜ ਤਿਆਰ ਕਰਨ ਦੇ ਨਾ, ਜਿਸ ਤਰ੍ਹਾਂ ਉਧਰ ਵੀ ਵੱਛੀਆਂ 7-8 ਬੱਝੀਆਂ ਵਾ ਤੇ ਆਪ ਹੀ ਘਰ ਦੀਆਂ ਹੀ ਤਿਆਰ ਕੀਤੀਆਂ ਵਾ ਸਾਰੀਆਂ ਨਾ।
ਇਹ ਘਰ ਦੀਆਂ ਹੀ, ਹਾਂਜੀ ਵੀਰ ਜੀ। ਹਾਂਜੀ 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 ਹਾਂਜੀ, ਇਹ ਵੀ ਘਰ ਦੀ ਜੇ ਵਹਿੜਾਂ।
ਆ ਵੀ ਘਰ ਦੀ ਪਾਲੀ ਆ। ਤੇ ਸੂਆ ਕਿੰਨਵਾਂ ਇਹਦਾ?
ਇਹਦਾ ਵੀਰ ਜੀ ਪਹਿਲਾ ਸੂਆ ਜੇ।
ਅੱਛਾ, ਪਹਿਲਾ ਸੂਆ।
ਹਾਂਜੀ,
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਆ ਮਗਰ ਵੱਛੀ ਵਿਖਾ ਲਓ।
ਸੂਈ ਨੂੰ ਵੀਰ ਜੀ ਆਹ ਲਾ ਲਓ ਇੱਕ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਟਾਈਮ, ਇੱਕ ਮਹੀਨਾ 7-8 ਦਿਨ ਹੋ ਗਏ ਜੀ।
ਹਾਂ, ਦੇਖ ਸਕਦੇ ਜੀ, ਮਹੀਨਾ 7-8 ਦਿਨ ਹੋ ਗਏ ਆ।
ਹਾਂਜੀ
ਆਹ ਵੱਛੀ ਆ ਮਗਰ ਇਹਦੇ।
ਹਾਂਜੀ,
ਠੀਕ ਆ। ਤੇ ਹੁਣ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਹੁਣ ਵੀਰ ਜੀ 13 ਲੀਟਰ ਦੁੱਧ ਤਿਆਰ ਜੇ।
ਤਿਆਰ ਜਿਹੜਾ 13 ਲੀਟਰ ਬਿਲਕੁਲ ਜਿਹੜਾ ਹਨਾ।
ਹਾਂਜੀ ਹਾਂਜੀ ਹਾਂਜੀ, ਕੋਈ ਹਾਂਜੀ ਦੋ ਟਾਈਮ ਕੋਈ ਚੋ ਕੇ ਵੀਰ ਲੈ ਜਾਏ, ਕੋਈ ਲਾਗੋਂ ਦਾ ਤੇ।
ਤੋਰ ਦੋ ਫਿਰ। ਅੱਛਾ
ਹਾਂਜੀ, ਬਾਕੀ ਠੰਡੀ ਸੀਲ, ਕੋਈ ਵੰਗਾ ਵੰਗਾ ਪਾਉਣ ਦੀ ਜ਼ਰੂਰਤ ਨਹੀਂ ਆ।
ਅੱਛਾ,
ਹਾਂਜੀ,
ਲੈ ਜਾਓ, ਲੈ ਜਾਓ ਉੱਧਰ। ਬਾਕੀ ਸਾਂਭੀ ਸੁੰਭੀ ਚੰਗੀ ਰਾਜੀ ਆ ਪੂਰੀ, ਸਾਂਭ ਚੰਗੀ ਉਸ ਤਰ੍ਹਾਂ ਵੀਰ ਜੀ ਇਹਨਾਂ ਦੀ ਪਸ਼ੂਆਂ ਦੀ। ਚਲੋ
ਉੱਦਾਂ ਖੁੱਲੀਆਂ ਰਹਿੰਦੀਆਂ, ਬਸ ਘੜੀ ਦੀ ਘੜੀ ਹੋਣੀ।
ਹੁਣ ਬੰਨੀਆਂ ਵਾ ਬਸ, ਬਾਅਦ ਚ ਹੁਣ ਇਹ ਸਾਰੀਆਂ ਖੁੱਲੀਆਂ ਛੱਡ ਦੇਣੀਆਂ ਤੇ ਸਾਰੀਆਂ ਇੱਧਰ ਤੁਰੀਆਂ ਫਿਰਨੀਆਂ। ਸਾਡੇ ਸਾਡੇ ਹੁਣ ਵੀ ਖੁੱਲੀ ਛੱਡਤੀ ਆ
ਇਹ ਫਿਰਦੀਆਂ ਰਹਿੰਦੀਆਂ ਜੀ।
ਤੇ ਆਪਣੀ ਜਗ੍ਹਾ ਲਾ ਵੀ ਚਲ ਗਈ ਆ। ਆਹ ਦੇਖ ਸਕਦੇ ਬਿਲਕੁਲ ਸਿੱਧੀ ਆ ਲੱਕ ਤੋਂ।
ਵਹਿੜ ਬੜੀ ਵਧੀਆ ਹੱਥ ਜੀ, ਚਵਾ ਚੂ ਬਹੁਤ ਵਧੀਆ ਜੇ।
ਆਹ ਦੇਖ ਸਕਦੇ ਜੀ, ਬਾਕੀ ਫਿਕਸ ਹਵਾਨੇ ਦੀ, ਨਿੱਗਰ ਹਵਾਨੇ ਦੀ ਆ ਜਿਹੜੀ, ਤੇ ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਠੰਡੀ। ਇੱਧਰ ਤੇ ਜਵਾਬ ਖਾਓ ਜੀ।
ਆਹ ਦੇਖ ਸਕਦੇ ਚਵਾ ਜਿਹੜਾ ਇਹਦਾ ਉਸ ਤਰ੍ਹਾਂ।
ਅਜੇ ਪਸਮਾਨ ਹੀ ਲਾਇਆ।
ਠੀਕ ਹੈ, ਛੱਡ ਦੇ ਕਰੀਏ ਜੇ ਪਸਮੀ ਨਹੀਂ ਆ ਤੇ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਇਹ ਆ ਵੀ ਅਗਲੇ ਸੂਵੇ ਨੂੰ ਵੈੜ ਚੰਗੀ ਤਿਆਰ ਹੋਊਗੀ।
ਜੀ। ਕੋਈ ਸੇਵਾ ਕਰ ਜੂ, ਦੁੱਧੋਂ ਵਧੂਗੀ, ਗਾੜੀ ਬਾਹਰ ਚੰਗੀ ਸਟਾਲੇ ਸਟੂਲਿਆਂ 'ਚ,
ਸਿਆਲ ਚ ਦੁੱਧ ਨੇ 16 17 ਕਿਲੋ ਦੇਈ ਜਾਣਾ ਰਮਾਨ ਨਾਲ।
ਬਾਕੀ ਗਾੜੀ ਸਟਾਲੇ ਸਟੋਲੇ।
ਸਿਆਲ 'ਚ ਸਟਾਲਿਆਂ 'ਚ।
ਹਾਂਜੀ, ਹੁਣ ਪੱਠੇ ਵੀ ਥੋੜੇ ਘੱਟ ਆ, ਸਵਾਂ ਸੂੰ ਵੀ ਪੈਣ ਡਿਆ, ਤੂੜੀ ਤਾੜੀ ਜ਼ਿਆਦਾ ਪੈਣ ਡਈ।
ਠੀਕ। ਹਾਂਜੀ, ਆਹ ਪੱਠਿਆਂ 'ਚ ਹੁਣ ਅਸਰ ਨਹੀਂ ਹੈਗਾ ਇੰਨਾ।
ਹਾਂਜੀ,
ਤੇ ਕਿੰਨਾ ਫਿਰ ਇਹਦਾ ਮੁੱਲ ਆਪਾਂ ਰੱਖਣਾ?
ਇਹਦਾ ਵੀਰ ਜੀ ਮੁੱਲ 40 ਵਿੱਚੋਂ ਮਾਨਤਾਨ ਕਰ ਦਾਂਗੇ, 39 ਚੋਂ।
ਅੱਛਾ, 40 ਚ ਹਜ਼ਾਰ ਛੱਡ ਦੋਗੇ?
ਹਾਂਜੀ, 1000 ਛੱਡ ਦਾਂਗੇ। ਹਾਂਜੀ, ਮੌਕੇ ਤੇ ਹਾਂਜੀ ਕਰ ਲਾਂਗੇ ਥੋੜਾ ਬਹੁਤਾ ਹੋਰ, ਕੋਈ ਗੱਲ ਨਹੀਂ।
ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ। ਕੋਈ ਫੋਨ ਲਾਵੇ ਇੱਕ ਵਾਰੀ ਹਨਾ,
ਹਾਂਜੀ, ਕੋਈ ਵੀਰ ਕਰੇ ਫੋਨ, ਕੋਈ ਗੱਲ ਨਹੀਂ।
ਦੇ ਦੋਗੇ ਮੌਕੇ ਤੇ ਹਿਸਾਬ ਤਰੀਕੇ ਨਾਲ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਤੇ ਹੁਣ ਇੱਕ ਆ ਸਾਹੀਵਾਲ ਗਾਂ ਆ।
ਹਾਂਜੀ, ਇਹ ਵੀਰ ਜੀ ਕੋਈ,
ਇਹ ਆ ਵੀ ਜੇ ਕਿਸੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀ ਆ ਘਰ ਦੁੱਧ ਪੀਣ ਵਾਸਤੇ।
ਹਾਂਜੀ, ਇਹਦੇ ਵਿੱਚ 6 ਕਿਲੋ ਦੁੱਧ ਜੇ ਦੋਵਾਂ ਟਾਈਮਾਂ ਦਾ ਹਾਂਜੀ ਹਾਂਜੀ, ਪੱਕਾ 6 ਕਿਲੋ ਦੁੱਧ ਵਾ ਤੇ।
ਕਿੰਨਾ ਦੁੱਧ ਇਹਦੇ ਕੋਲ? 6 ਲੀਟਰ ਹੈਗਾ ਹੁਣ ਪੱਕਾ ਦੁੱਧ। ਤੇ ਦੁੱਧ ਇਹਦਾ ਮੱਝਾਂ ਵਰਗਾ ਹਨਾ, ਪੂਰੀ ਸਾਂਭੀ ਹੈ।
ਹਾਂਜੀ, ਬਾਕੀ ਬਹੁਤੀ ਗਰਮ ਨਹੀਂ ਜਿੱਦਾਂ ਹੈਗੀ, ਕੋਈ ਗੱਲ ਨਹੀਂ, ਕੋਈ ਇਹ ਕਈ ਸ਼ਾਮੀ ਭੱਜੀ ਫਿਰਦੀ, ਕੋਈ ਗੱਲ ਇਦਾਂ ਨਹੀਂ ਹੈਗੀ ਕੋਈ, ਮਤਲਬ ਬਿਲਕੁਲ ਠੰਡੀ ਸੀਲ ਵਾ।
ਅੱਛਾ, ਤੇ
ਠੰਡੀ ਹੈ ਵੀਰ ਜੀ, ਕੋਈ
ਹਾਂਜੀ
ਬੱਚਾ ਨਹੀਂ ਇਹਦਾ ਹੈਗਾ ਹਨਾ, ਬੱਚੇ ਤੋਂ ਬਿਨਾਂ।
ਦੋ ਡੰਗ ਚੋ ਕੇ ਖੜੇ।
ਹਾਂਜੀ, ਬੱਚਾ ਨਹੀਂ ਹੈਗਾ ਇਹਦਾ।
ਠੀਕ ਹੈ,
ਹਾਂਜੀ,
ਹਾਂਜੀ
ਤੇ ਤੋਰ ਦੋ ਫਿਰ ਇੱਕ ਵਾਰੀ ਇਹਨਾਂ ਨੂੰ।
ਇਹਨੇ ਭੱਜਣਾ ਜਿੱਦਾਂ ਕਿ।
ਥਣ ਇਹਦੇ ਵੀ ਦੇਖ ਸਕਦੇ, ਥਣ ਚੰਗਾ ਇਹਦੇ ਕੋਲ ਵੀ।
ਵੀਰ ਜੀ, ਪਸਮ ਦੇ ਥਣ ਵਧੀਆ ਕੱਢਦੇ ਜੇ, ਜਾਨ ਚ ਲਹੂ ਚ ਵੈੜ ਪੂਰੀ।
ਬਾਕੀ ਇਹ ਆ ਵੀ ਰਾਜੀ ਆ, ਨਿੱਗਰ ਆ ਪੂਰੀ। ਬਾਕੀ ਪਸ਼ੂ ਸਾਰੇ ਚਲੋ ਸਾਂਭੇ ਚੰਗੇ ਆ, ਨਿੱਗਰ ਆ ਸਾਰੀਆਂ। ਬਸ ਭੱਜਦੀ ਆ ਉਧਰ ਨੂੰ ਹੁਣ ਜਾਣ ਨੂੰ ਕਰਦੀ ਆ।
ਡਰਦੀ ਆ ਵੀਰ ਜੀ ਥੋੜਾ ਜਿਹਾ ਨਾ, ਬੰਦੇ ਜ਼ਿਆਦਾ ਖਲੋਤੇ ਉਹਨਾਂ ਦਾ ਕਰਕੇ ਵੀ ਡਰ ਜਾਂਦਾ ਡੰਗਰ।
ਬਾਕੀ ਸਾਂਭੀ ਸੁੰਭੀ ਚੰਗੀ ਆ, ਕੱਦ ਕਾਠ ਕੱਦ ਵਜਨ ਚ ਚੰਗੀ ਆ ਪੂਰੀ।
ਹਾਂਜੀ ਹਾਂਜੀ, ਚਵਾ ਚੂ ਇਹਦਾ ਵੀ ਬਹੁਤ ਵਧੀਆ ਜੀ।
ਤੇ ਬਾਕੀ ਇੱਥੇ ਆਓ ਇੱਕ ਵਾਰੀ। ਇਹ ਆ ਵੀ ਜੇ ਕਿਸੇ ਵੀਰ ਨੇ ਘਰੇ ਸਾਹੀਵਾਲ ਗਾਂ ਦਾ ਦੁੱਧ ਪੀਣਾ, ਉਹਦੇ ਲਈ ਚੰਗੀ ਆ।
ਹਾਂਜੀ
ਤੇ ਇਹਦੀ ਤਾਂ ਫੈਟ ਵੀ।
ਹਾਂਜੀ, ਇਹ ਵੀ ਪਹਿਲੇ ਸੂਈ ਜੇ, ਅਗਲੇ ਸੂਈ ਹੋਰ ਵਧੀਆ ਬਣ ਜਾਣੀ ਵੈੜ।
ਅੱਛਾ ਅੱਛਾ, ਇਹਦਾ ਤੇ ਦੁੱਧ ਵੀ ਪੂਰਾ ਸੰਘਣਾ ਮੱਝਾਂ ਵਰਗਾ ਨਾ।
ਹਾਂਜੀ ਹਾਂਜੀ, ਇਹਦੀ 7 7 5 ਫੈਟ ਆਉਂਦੀ ਹੈ।
ਅੱਛਾ ਹੁਣ
ਹਾਂਜੀ, ਅਸੀਂ ਘਰ ਇਹਦਾ ਹੀ ਰੱਖਦੇ ਹਾਂ, ਮਲਾਈ ਮੈਂ ਮੱਝਾਂ ਤੋਂ ਵਧੀਆ ਆਉਂਦੀ ਹੈ ਇਹਦੀ।
ਅੱਛਾ, ਇਹ ਬਈ ਇਹ ਵੀ ਜਿੰਨੇ ਘਰ ਵਰਤਣਾ ਦੁੱਧ ਉਹਦੇ ਲਈ ਚੰਗੇ।
ਹਾਂਜੀ ਹਾਂ, ਉਹਦੇ ਵਾਸਤੇ ਸਹੀ ਆ। ਹਾਂਜੀ,
ਤੇ ਇਹ ਕਿੰਨੇ ਦੀ ਆਪਾਂ ਦੇ ਦੇਣੀ ਆ?
ਇਹ ਵੀਰ ਜੀ ਹਾਂ ਨਾ ਹੀ 23,000 ਦੀ ਦੇ ਦਾਂਗੇ ਜੈਸ ਨੂੰ ਹੀ।
ਜੈਸ ਨੂੰ ਹੀ ਆ ਹਨਾ।
ਹਾਂਜੀ, ਕੋਈ ਥੋੜਾ ਬਹੁਤਾ ਹੀ ਮਾੜਾ ਮੋਟਾ ਮਾਨਤਾਨ ਹੋਊਗਾ ਤੇ ਬਾਕੀ ਇੰਨੇ ਕੁ ਦੀ।
ਅੱਛਾ, 19 21 ਦਾ। ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਨਾਲ ਸਾਹੀਵਾਲ ਦਾ, ਨਾਲ ਸਾਂਭੀ ਸੁੰਭੀ ਦਾ ਮੁੱਲ ਪੈਣਾ ਵਾ।
ਹਾਂਜੀ, ਇਹਦਾ ਹਾਂਜੀ ਹਾਂਜੀ, ਸਾਹੀਵਾਲ ਦਾ। ਹਾਂਜੀ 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 ਹਾਂਜੀ
ਠੀਕ ਆ, ਤੇ ਬਾਕੀ ਚਲੋ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ ਲੈ ਜੇ ਹਨਾ।
ਹਾਂਜੀ, ਕੋਈ ਆਣ ਕੇ ਚੋ ਕੇ ਵੀਰ ਕੋਈ ਖੜੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਚਲੋ ਕੋਈ ਵੀਰ ਆਣ ਕੇ ਆਪਣੀ ਚਵਾਈ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ।
ਹਾਂਜੀ
ਬਾਕੀ ਦੋਵੇਂ ਸਾਂਭੀਆਂ ਸੁੰਭੀਆਂ ਚੰਗੀਆਂ, ਰਾਜੀ ਆ ਪੂਰੀਆਂ ਜਿਹੜੀਆਂ।
ਹਾਂਜੀ, ਰਾਜੀ ਆ ਵੀ ਬੈੜ ਅਗਲੇ ਸੂਏ ਵਧੀਆ ਬਣ ਜਾਣੀ ਆ।